ਉਹ ਕਦੀ ਕਦੀ ਚਾਰ ਚ ਪੈ ਜਾਂਦੇ ਥੋੜਾ ਜਿਹਾ ਹੋਰ ਪਾ ਦਈਏ ਪਾ ਕੇ ਉਹਨਾਂ ਕਰਕੇ ਥੋੜਾ ਜਿਹਾ
ਹੂੰ। ਅੱਛਾ, ਚਲੇ ਗਏ ਆ।
ਚਲੇ ਗਏ, ਜੀ ਨਹੀਂ ਲੱਗਿਆ ਜੀ। ਇਹ ਲਾਉਂਦੇ ਲਾਉਣਾ ਰਹਿੰਦਾ।
ਮੈਂ ਰਹਿਣ ਦੇ, ਥੋੜਾ ਚਾਨਣ ਰਹਿਣ ਦੇ।
ਕਿਵੇਂ ਲੱਗਿਆ ਜੀ?
ਤੇਰੀ ਇੰਟਰਵਿਊ ਵੀ ਕਰਦੇ ਆ।
ਕਿਵੇਂ ਲੱਗਿਆ ਜੀ?
ਇਹ ਭਾਜੀ ਕਿੰਨੇ ਦਾ ਆਪਾਂ ਨੂੰ ਅਮ, ਇਹ ਕਿੰਨੇ ਦੇ ਵਿੱਚ ਕਿੰਨੇ, ਥੋੜਾ ਇਹਦੇ ਬਾਰੇ ਜਾਣਕਾਰੀ ਦਿਓ।
ਇਹ ਬੰਬੂ ਦਾ ਆਪਣਾ ਦਸ ਬਾਈ ਦਸ ਦਾ ਆਪਣਾ ਛੇ ਹਜ਼ਾਰ 'ਚ ਤਿਆਰ ਹੋ ਜਾਂਦਾ ਜੀ।
ਅੱਛਾ।
ਅੱਠ ਸੌ ਰੁਪਏ ਸਕੁਅਰ ਫੁੱਟ ਦਾ ਲੈਂਦੇ ਇਹਦਾ।
ਅੱਛਾ।
ਹਾਂਜੀ ਹਾਂ।
ਤੇ ਇਹ ਇਹਦੇ ਵਿੱਚ ਕੀ ਕੀ ਹੈ, ਬ- ਤੋਂ ਸ- ਕਿਵੇਂ ਸਲਾਬ ਸਲੂਬ ਵੀ ਤਾਂ ਨਹੀਂ ਆਉਂਦੀ?
ਨਾ ਜੀ ਨਾ ਜੀ, ਸਾਰਾ ਮਟੀਰੀਅਲ ਆਪਣਾ ਪਾਇਆ ਹੁੰਦਾ ਇਹਦੇ ਵਿੱਚ। ਲੋਹੇ ਦਾ ਸਟਰਕਚਰ ਹੁੰਦਾ, ਇੰਸੂਲੇਸ਼ਨ ਪਾਈ ਹੁੰਦੀ ਹੈ ਜੀ।
ਹੂੰ। ਹੂੰ।
ਦੋਨੋਂ ਸਾਈਡ ਵਾਂਸ ਲੱਗਿਆ ਹੁੰਦਾ, ਛੱਤ ਦੇ ਵਿੱਚ ਇੰਸੂਲੇਸ਼ਨ ਫਾਈਬਰ ਅਤੇ ਆਪਣਾ ਕਾਗਜ਼ ਵਗੈਰਾ ਸਾਰਾ ਕੁਛ ਦੋਨੋਂ ਸਾਈਡੋਂ ਪਾਇਆ ਹੁੰਦਾ, ਸ਼ੀਸ਼ਾ, ਗੇਟ ਵਗੈਰਾ ਸਾਰਾ ਕੁਛ ਲੱਗਿਆ ਹੁੰਦਾ ਜੀ ਆਪਣੇ।
ਹੂੰ। ਅੱਛਾ ਅੱਛਾ। ਤੇ ਕਿੱਥੇ ਕਿੱਥੇ ਤੁਸੀਂ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਅਵੇਲੇਬਲ ਕਰਾ ਦਿੰਦੇ ਜੇ ਕਿਸੇ ਨੇ?
ਹਾਂਜੀ। ਪੰਜਾਬ, ਹਰਿਆਣਾ ਵਾਲੀ।
ਹਰਿਆਣਾ ਵੀ?
ਹਾਂਜੀ ਹਾਂ।
ਤੇ ਇਹਦਾ ਕੀ ਹਿਸਾਬ ਕਿਤਾਬ ਜਿਹੜਾ ਜਿਹੜਾ ਆ ਆ ਤੁਸੀਂ ਬਣਾਇਆ?
ਇਹ ਅਠਾਰਾਂ ਹਜ਼ਾਰ ਦਾ ਸੈੱਟ ਆ ਜੀ ਸੋਫਿਆਂ ਦਾ।
ਅੱਛਾ, ਅਠਾਰਾਂ ਹਜ਼ਾਰ ਦਾ। ਤੇ ਕਿੱਥੇ ਕਿੱਥੇ ਅਵੇਲੇਬਲ ਕਰਾ ਦਿੰਦੇ ਤੁਸੀਂ?
ਹਾਂਜੀ। ਪੂਰੇ ਪੰਜਾਬ 'ਚ ਅਤੇ ਹਰਿਆਣਾ ਜੀ।
ਪੂਰੇ ਪੰਜਾਬ 'ਚ ਤੇ ਹਰਿਆਣੇ ਦੇ ਵਿੱਚ। ਤੇ ਤੁਸੀਂ ਆਪਣਾ ਐਡਰੈਸ ਦੱਸੋਗੇ ਕਿੱਥੇ ਦਾ?
ਹਾਂਜੀ ਹਾਂ। ਜੇ ਐਸ ਬੰਬੂ ਹਾਊਸ ਜੀ, ਜ਼ਿਲ੍ਹਾ ਸੰਗਰੂਰ, ਪਿੰਡ ਬਹਾਦਰਪੁਰ।
ਹਾਂ। ਅੱਛਾ, ਤੁਹਾਡਾ ਮੈਂ ਉਹਦਾ ਤ- ਇਹ ਆ- ਤੁਹਾਡਾ ਨੰਬਰ ਵੀ ਮੈਂ ਪਤਾ ਕੋਈ ਉਹ ਤਾਂ ਨਹੀਂ ਹੈ?
ਹਾਂਜੀ ਨਹੀਂ।
ਬਸ ਠੀਕ ਹੈ। ਇਹ ਬਹੁਤ ਵਧੀਆ ਬਣਿਆ ਜੀ। ਇਹ ਮੈਂ ਨਾ ਵੀ ਅ, ਵੇਖ ਕੇ ਰੂਹ ਖੁਸ਼ ਹੋ ਜਾਂਦੀ ਹੈ। ਆਹ ਵੇਖੋ ਜੀ, ਆਹ ਵੀ ਕਿੱਦਾਂ ਬਹੁਤ ਪਿਆਰਾ ਸੈੱਟ ਸੈੱਟ ਬਣਾਇਆ ਇਹਨਾਂ ਨੇ। ਤੇ ਇਹਦੇ ਵਿੱਚ ਫਿਰ ਦੋ ਗੇਟ ਲੱਗਦੇ ਆ ਕਿ ਇੱਕ ਗੇਟ ਲੱਗਦਾ ਇਹਦੇ? ਕਿੱਦਾਂ ਮਤਲਬ ਇਹ ਕਿੰਨੇ ਬਾਈ?
ਇਹ ਚੁਆਇਸ ਦੇ ਹਿਸਾਬ ਨਾਲ ਇਹ ਵੀਹ ਬਾਈ ਤੇਰਾਂ ਦਾ ਰੂਮ ਆ ਜੀ, ਇਹ ਮਤਲਬ ਵੱਡਾ ਰੂਮ, ਇਹਦੇ 'ਚ ਦੋ ਗੇਟ ਰੱਖਿਆ। ਜਿੱਦਾਂ ਦਸ ਬਾਈ ਦਸ ਦਾ ਰੂਮ ਹੁੰਦਾ, ਉਹਦੇ ਵਿੱਚ ਇੱਕੋ ਗੇਟ ਹੁੰਦਾ।
ਹਾਂ। ਅੱਛਾ।
ਹਾਂਜੀ, ਸਾਈਜ਼ ਦੇ ਹਿਸਾਬ ਨਾਲ ਹੁੰਦਾ, ਬਾਕੀ ਕਸਟਮਰ ਦੀ ਜਿੱਦਾਂ ਡਿਮਾਂਡ ਹੁੰਦੀ ਉੱਦਾਂ ਦਾ ਰੂਮ ਤਿਆਰ ਕਰ ਦਿੰਦੇ।
ਨਹੀਂ, ਬਹੁਤ ਵਧੀਆ ਵੀ, ਬਹੁਤ ਵਧੀਆ। ਅਤੇ ਜੇ ਛੋਟਾ ਬਣਾਉਣਾ ਹੋਵੇ ਤਾਂ ਫਿਰ ਉਹਦੇ ਵਿੱਚ ਕਿੰਨੇ ਪੈਸੇ ਆਪਾਂ ਨੂੰ, ਮਤਲਬ ਜਦੋਂ ਅੱਧਾ ਬਣਾਉਣਾ ਹੋਵੇ, ਛੋਟਾ ਬਣਾਉਣਾ ਹੋਵੇ?
ਹਾਂਜੀ, ਦਸ ਬਾਈ ਦਸ ਦਾ ਤੁਹਾਨੂੰ ਦੱਸਤਾ ਜੀ, ਅੱਠ ਸੌ ਅੱਠ ਸੌ ਰੁਪਏ ਸਕੁਅਰ ਫੁੱਟ ਦਾ ਚੱਲਦਾ ਜੀ ਆਪਣਾ।
ਦਸ ਬਾਈ ਦਸ ਦਾ। ਅਤੇ ਦਸ ਬਾਈ ਦਸ ਦੇ ਵਿੱਚ ਫਿਰ ਕਿੰਨਾ ਕਿੰਨੇ ਸਕੁਏਅਰ ਫੁੱਟ ਅਤੇ ਕਿੰਨੇ ਬਣ ਗਏ?
ਅੱਸੀ ਹਜ਼ਾਰ ਰੁਪਏ 'ਚ ਲੱਗ ਜਾਂਦਾ ਜੀ ਦਸ ਬਾਈ ਦਸ ਦਾ।
ਦਸ ਬਾਈ ਦਸ ਦਾ। ਨਹੀਂ, ਬਹੁਤ ਵਧੀਆ।
ਹਾਂਜੀ, ਇਹ ਆਪਣਾ ਵੀਹ ਬਾਈ ਤੇਰਾਂ ਦਾ ਰੂਮ ਆ ਜੀ, ਦੋ ਲੱਖ ਸਤਾਰਾਂ ਹਜ਼ਾਰ ਚ ਲਾਇਆ।
ਦੋ ਲੱਖ ਸਤਾਰਾਂ ਹਜ਼ਾਰ ਰੁਪਈਆ ਲਾਇਆ ਅਤੇ ਇਹ 'ਤੇ ਹੁਣ ਤੁਸੀਂ ਪੇਂਟ ਕਰੋਗੇ ਸਾਰੇ ਹੀ?
ਸਾਰੀ ਟੱਚ ਵੁੱਡ ਵੱਜੀ ਹੋਈ ਹੈ ਜੀ, ਵਾਰਨਿਸ਼ ਉੱਪਰ ਦੇਖ ਸਕਦੇ ਸ਼ਾਈਨਿੰਗ ਇਹਦੀ।
ਅੱਛਾ, ਇਹ ਮਾਰਤੀ ਹੈ ਕਿ ਮਾਰਨੀ ਹੈ?
ਮਾਰ ਵੱਜੀ ਹੋਈ ਹੈ ਜੀ ਉੱਪਰ ਇਹ ਟੱਚ ਵੁੱਡ।
ਅੱਛਾ ਅੱਛਾ, ਹੁਣ ਮਾਰੀ ਆ।
ਹਾਂਜੀ ਹਾਂ, ਕੱਲ੍ਹ ਲੱਗਿਆ ਜੀ।
ਅਤੇ ਮੁੜ ਕੇ ਫਿਰ ਹੁਣ ਕਲਰ ਮਾਰੋਗੇ ਕਿ ਜਾਂ ਨਹੀਂ?
ਨਾ ਜੀ ਨਾ ਜੀ, ਬਸ ਜੀ।
ਬਸ ਇੱਦਾਂ ਹੀ ਇੱਥੇ ਪਿਆ ਰਹੂਗਾ ਕਿ ਆਪਾਂ ਅੱਗੇ ਪਿੱਛੇ ਵੀ ਖੜ ਸਕਦੇ ਹਾਂ ਇਹਨੂੰ?
ਹਾਂ, ਅੱਗੇ ਪਿੱਛੇ ਵੀ ਕਰ ਸਕਦੇ ਹਾਂ ਜੀ।
ਚਲੋ ਠੀਕ ਹੈ, ਠੀਕ ਹੈ, ਓਕੇ, ਧੰਨਵਾਦ ਭਾ।